FIR ਨੰਬਰ 134/21 ਲਾਸਟイヤー ਕਨਾਲ ਕਲੋਨੀ ਪੁਲਿਸ ਸਟੇਸ਼ਨ ਸੇ ਰਜਿਸਟਰ ਹੋਈ ਸੀ ਜਿਹਦੇ ਵਿੱਚ 4 ਅਕਿਊਜ਼ਡ ਅਰੈਸਟ ਹੋਈ ਸੀ 270 ਗ੍ਰਾਮ ਹੈਰੋਇਨ 18 ਲੱਖ ਦੇ ਕਰੀਬ ਡਰਗ ਮਨੀ ਲਗਜ਼ਰੀ ਗੱਡੀ ਉਹ ਸਾਰਾ ਬRANDਗੀ ਸੀਗੀ ਉਹਦੇ ਵਿੱਚ ਇੱਕ ਦੋਸ਼ੀ ਬਿੱਕਰ ਸਿੰਘ ਪੁੱਤਰ ਜਗਸੀਰ ਸਿੰਘ ਉਸ ਟਾਈਮ ਵਾਂਟਡ ਸੀ ਉਹ ਰੀਸੈਂਟਲੀ ਆਗਰਿਆ ਦੇ ਵਿੱਚ ਫੜਿਆ ਗਿਆ ਸੀ ਉਹਨੂੰ ਪ੍ਰੋਟੈਕਸ਼ਨ ਵਾਂਟਸ ਚ ਲਿਆ ਕੇ ਇੱਥੇ ਪੁੱਛਗਿਛ ਕੀਤੀ ਗਈ ਤੇ ਉਹਦੀ ਨਿਸ਼ਾਨਦੇਹੀ ਤੇ ਅਸੀਂ ਹੋਰ ਅੱਗੇ ਕਾਰਵਾਈ ਕਰਦੇ ਹਾਂ ਇਹਦੇ ਵਿੱਚ ਫਰਦਰ ਬੈਕਵਰਡ ਲਿੰਕੇਜ ਦੇ ਵਿੱਚ ਇਨਵੈਸਟੀਗੇਟ ਕਰਦੇ ਹਾਂ ਇਹਦੇ ਵਿੱਚ ਅਸੀਂ ਹੋਰ ਦੋਸ਼ੀ ਫੜੇ ਨੇ ਉਹਦੇ ਵਿੱਚ ਟੋਟਲ ਤਿੰਨ ਦੋਸ਼ੀ ਅਸੀਂ ਹੁਣ ਹੋਰ ਅਰੈਸਟ ਕੀਤੇ ਨੇ ਤੇ ਇਹਨਾਂ ਤੋਂ ਟੋਟਲ 1 ਕਰੋੜ 78 ਲੱਖ ਦੀ ਜਿਹੜੀ ਡਰੱਗ ਬਣੀ ਹੈ ਉਹ ਰਿਕਵਰ ਹੋਈ ਹੈ ਤੇ ਇਸ ਤੋਂ ਇਲਾਵਾ ਇੱਕ ਦੋਸ਼ੀ ਸਨੀदयाल ਕਿੰਦਰਵੀਰ ਸਿੰਘ ਉਰਫ ਸਨੀदयाल ਜਿਹੜਾ ਹੁਣ ਇਸ ਟਾਈਮ ਯੂਐਸਏ ਦੇ ਵਿੱਚ ਬੈਠਿਆ ਆ ਸਾਰਾ ਡਰੱਗਸ ਦਾ ਨੈਟਵਰਕ ਚਲਾ ਰਿਹਾ ਹੈ ਉਹ ਵੀ ਇਹਦੇ ਵਿੱਚ ਡੋਮੀਨੇਟਡ ਹੈਗਾ ਇਹ ਤਾਂ ਪਹਿਲਾਂ ਪਰਚੇ ਦਰਜ ਹੈਗੇ ਜਿਹੜੇ ਪਹਿਲਾਂ 4 ਅਕਿਊਜ਼ ਫੜੇ ਗਏ ਸੀ ਉਹਨਾਂ ਤੇ ਵੀ ਪਹਿਲਾਂ ਐਨਡੀਪੀਏ ਐਕਟ ਦੇ ਤਹਿਤ ਮੁਕਦਮੇ ਦਰਜ ਸੀ ਹੁਣ ਜਿਹੜੇ ਦੋਸ਼ੀ ਫੜੇ ਆ ਬਿੱਕਰ ਸਿੰਘ ਉਹਤੇ ਪਹਿਲਾਂ ਦੋ ਮੁਕਦਮੇ ਦਰਜ ਨੇ ਇਸ ਤੋਂ ਇਲਾਵਾ ਤਾਰਾ ਚੰਦ ਪਾਰਿਕ ਜਿਹੜਾ ਲੁਧਿਆਣੇ ਤੋਂ ਅਰੈਸਟ ਕੀਤਾ ਗਿਆ ਹੈ ਜਿਹੜਾ ਡਰਗ ਮੰਡੀ ਨੂੰ ਆਰਪੇਜੈਂਡਾ ਕੰਮ ਕਰਦਾ ਸੀ ਉਹਤੇ ਪਹਿਲਾਂ ਕੋਈ ਮੁਕਦਮੇ ਦਰਜ ਹੈ ਨਹੀਂ ਸਿਮਿਲਰਲੀ ਅੰਮ੍ਰਿਤਸਰ ਤੋਂ ਜਿਹੜੇ ਦੋ ਆਕੂਜ਼ ਅਰੈਸਟ ਹੋਏ ਉਹਨਾਂ ਤੇ ਵੀ ਕੋਈ ਮੁਕਦਮਾ ਦਰਜ ਨਹੀਂ ਹਜੇ ਸਾਰੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਓਨ ਗoing ਹੈ ਤੇ ਇਹਦੇ ਵਿੱਚ ਹੋਰ ਜਿਹੜੇ ਵੀ ਕੋਈ ਅਕਿਊਜ਼ਡ ਹੈਗਾ ਜਿਹੜੇ ਵੀ ਕਿਸੇ ਦਾ ਰੋਲ ਸਾਹਮਣੇ ਆਊਗਾ ਉਹਨਾਂ ਤੇ ਵੀ ਅਸੀਂ ਬਣਦੀ ਕਾਰਵਾਈ ਕਰਾਂਗੇ ਜੀ ਸਰ ਕਟੀਐਮਾਂ ਤੋਂ ਇਲਾਵਾ ਜਿਹੜਾ ਹਵਾਲਾ ਦਾ ਵੀ ਕੰਮ ਸੀਗੇ ਨਾਲੇ ਤਾਂ ਏਡੀਐਮ ਤਾਂ ਨੇ ਬੱਡੇ-ਬੱਡੇ ਸੀ ਹਾਂਜੀ ਹਵਾਲਾ ਦਾ ਕੰਮ ਵੀ ਅਨ ਜਿਹੜੀ ਡਰਗ ਮਨੀ ਹੈ ਜਿਹੜੇ ਡਰੱਗਸ ਸਮਗਲਰਸ ਨੇ ਉਹ ਆਪਣੀ ਸਾਰੀ ਡਰਗ ਮਨੀ ਇਹਨੂੰ ਦਿੰਦੇ ਸੀ ਫਿਰ ਆਪਣੇ ਚੈਨਲਸ ਯੂਜ਼ ਕਰਕੇ ਉਹ ਡਰਗ ਮਨੀ ਨੂੰ ਪਾਰ ਭੇਜਣ ਦਾ ਕੰਮ ਕਰਦਾ ਸੀ ਅੱਜ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਉਹਨਾਂ ਨੇ ਖੁਲਾਸਾ ਕੀਤਾ ਉਹਦੇ ਵਿੱਚ ਵੀ 4 ਕਿਲੋ ਦੇ ਕਰੀਬ ਹੈਰੋਇਨ ਫੜੀ ਗਈ ਹੈ ਉਹਦੇ ਵਿੱਚ ਜਿਹੜੇ ਸਮੱਗਲਰ ਹੈਗੇ ਉਹ ਇਹਨਾਂ ਦੇ ਨਾਲ ਲਿੰਕਡ ਹੀ ਹੈਗੇ ਜਿਹੜੇ ਹੁਣ ਅੰਮ੍ਰਿਤਸਰ ਦੇ ਦੋਸ਼ੀ ਅਕਿਊਜ਼ਡ ਅਸੀਂ ਫੜੇ ਆ ਉਹ ਆਪਣੀ ਡਰਗ ਮਨੀ ਜਿਹੜੀ ਹੈ ਉਹ ਇਹਨਾਂ ਨੂੰ ਦਿੰਦੇ ਸੀ ਇਹਨਾਂ ਦੇ ਥਰੂ ਅਸਨੀ ਦੇয়াল ਕੋਲ ਬਾਹਰ ਪਹੁੰਚ ਨਹੀਂ ਕਰਦੇ ਸੀ ਪਾਕਿਸਤਾਨ ਤੋਂ ਹੀ ਜਿਹੜਾ ਡਰੱਗਸ ਹੈ ਉਹ ਆ ਰਿਹਾ ਹੈ ਜਿਹੜਾ ਪਹਿਲਾਂ ਵੀ ਅਸੀਂ ਜਿਹੜੇ ਦੋਸ਼ੀ ਫੜੇ ਸੀ ਉਸ ਟਾਈਮ ਵੀ ਅਸੀਂ ਡਿਸਕਲੋਜ਼ ਕੀਤਾ ਸੀ ਪ੍ਰੈਸ ਨੂੰ ਕਿ ਇਹ ਡਰੋਨ ਰਾਹੀਂ ਡਰਗ ਹੈਰੋਇਨ ਬਾਹਰੋਂ ਮੰਗਾਉਂਦੇ ਨੇ ਤੇ ਉਸ ਤੋਂ ਬਾਅਦ ਜਿਹੜੀ ਡਰੱਗ ਮਨੀ ਹੈ ਉਹ ਯੂ ਐਸ ਏ ਭੇਜਦੇ ਆ ਇਹਦੇ ਵਿੱਚ ਅਸੀਂ ਫਰਦਰ ਇਨਵੈਸਟੀਗੇਟ ਕਰਦੇ ਆ ਜਿਹੜਾ ਹਵਾਲਾ ਦਾ ਨੈਟਵਰਕ ਹੈ ਜਿਹਦੇ ਥਰੂ ਡਰੱਗ ਮਨੀ ਪਾਰ ਜਾਂਦੀ ਹੈ ਉਹ ਸਾਰਾ ਅਸੀਂ ਬਸਟ ਕੀਤਾ ਹੈ ਇਹਦੇ ਵਿੱਚ ਜਿਹੜੀ ਸਾਡੀ ਸੀਆਈਏ ਦੀ ਟੀਮ ਹੈ ਇਨਚਾਰਜ ਸੀਆਈਏ 1 ਤੇ ਇਹਨਾਂ ਦੀ ਟੀਮ ਨੇ ਬੜਾ ਵਧੀਆ ਸ਼ਲਾਗਾ ਜੋ ਕੰਮ ਕੀਤਾ ਹੈ ਆ ਡਰੱਗ ਮਨੀ ਹੀ ਹੈ ਜਿਹੜੀ ਡਰੱਗਸ ਮੰਗਲਰਾ ਤੋਂ ਕਲੈਕਟ ਕਰਕੇ ਹਵਾਲਾ ਦੇ ਰਾਹੀਂ ਪਾਰ ਭੇਜੀ ਜਾਂਦੀ ਹੈ ਹਾਂਜੀ ਸਾਰੇ ਰਹਿਣ ਵਾਲੇ ਕਿਹਦੇ ਸਾਰਾ ਚੰਦ ਪਾਰਿਕ ਲੁਧਿਆਣਾ ਦਾ ਰਹਿਣ ਵਾਲੇ ਸਿਮਰਨਜੀਤ ਉਰਫ ਸਿਮਰ ਅੰਮ੍ਰਿਤਸਰ ਦਾ ਰਹਿਣ ਵਾਲੇ ਹਰਮਿੰਦਰ ਸਿੰਘ ਵੀ ਅੰਮ੍ਰਿਤਸਰ ਦਾ ਰਹਿਣ ਵਾਲੇ ਤੇ ਕਿੰਦਰਵੀਰ ਸਿੰਘ ਉਰਫ ਸਨੀ ਦੇਵ ਜਿਹੜਾ ਇਸ ਟਾਈਮ ਯੂਐਸਏ ਦੇ ਵਿੱਚ ਬੈਠਿਆ ਹੋਇਆ ਉਹ ਪੱਟੀ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਹੈ ਉਹ ਹਜੇ ਸਾਰਾ ਕਰਨ ਰਿਹਾ ਜਿਹੜਾ ਬਾਹਰ ਬੈਠਾ ਹੋਇਆ ਉਹਨਾਂ ਦੀ ਐਲਓਸੀ ਵਗੈਰਾ ਸਾਰੀ ਜਾਰੀ ਕਰਾਉਣ ਦੇ ਆ ਉਹ ਸਾਡਾ ਪ੍ਰੋਸੈਸ ਸਾਡਾ ਚੱਲ ਰਿਹਾ ਹੈ ਇਹਦੇ ਵਿੱਚ ਹਜੇ ਤੱਕ ਔਰ ਕੇਫਾਈ ਰੇਸ਼ਰ ਹੋਣ ਤੋਂ ਲੈ ਕੇ ਹੁਣ ਤੱਕ 8 ਅਕਿਊਜ਼ਡ ਅਰੈਸਟ ਹੋ ਗਏ ਇੱਕ ਅਕਿਊਜ਼ ਦੇ ਅਰੈਸਟ ਬਾਕੀ ਹੈ ਬਾਕੀ ਵੀ ਕਾਫੀ ਸਾਰੇ ਅਕਿਊਜ਼ਡ ਅਸੀਂ ਆਇਡੈਂਟੀਫਾਈ ਕਰ ਲਏ ਨੇ ਮੁਕਦਮੇ ਦੇ ਵਿੱਚੋਂ ਨਾਮਜ਼ਦ ਵੀ ਹੈਗੇ ਪਰ ਸਾਡੀ ਇਨਵੈਸਟੀਗੇਸ਼ਨ 'ਚ ਕੋਈ ਪ੍ਰਭਾਵ ਨਾ ਪਵੇ ਉਹਦੇ ਕਰਕੇ ਅਸੀਂ ਨਾ ਡਿਸਕਲੋਜ਼ ਨਹੀਂ ਕਰ ਰਹੇ ਕਾਫੀ ਅਕਿਊਜ਼ਡ ਅਸੀਂ ਇਹਦੇ ਵਿੱਚ ਆਇਡੈਂਟੀਫਾਈ ਕੀਤੇ ਨੇ ਜਿਹੜੇ ਹਵਾਲਾ ਦੇ ਰਾਹੀਂ ਡਰੱਗ ਮਨੀ ਨੂੰ ਪਾਰ ਭੇਜਦੇ ਆ ਤੇ ਡਰੱਗ ਸਮਕਲਿੰਗ ਦਾ ਕੰਮ ਕਰਦੇ ਆ ਪਾਕਿਸਤਾਨ ਤੋਂ ਜਿਹੜੇ ਡਰੱਗਸ ਮੰਗਵਾਉਂਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਵੀ ਅਰੈਸਟ ਹੋਣ ਦੀ ਪੂਰੀ ਪੋਸੀਬਿਲਿਟੀ ਇਸੀ ਗੈਂਗ ਦੇ ਨਾਲ ਇਹਨਾਂ ਦਾ ਜਿਹੜਾ ਹਜੇ ਤੱਕ ਲਿੰਕ ਸਾਹਮਣੇ ਨਹੀਂ ਆਇਆ ਲੇਕਿਨ ਇਹਨਾਂ ਦਾ ਮੇਨ ਕੰਮ ਡਰੱਗਸ ਦਾ ਹੀ ਹੈਗਾ ਜਿਹੜਾ ਹਜੇ ਤੱਕ ਸਾਹਮਣੇ ਆਇਆ ਇੰਟਰਨੈਸ਼ਨਲ ਡਰੱਗ ਰੈਕਟ ਹੈਗਾ ਪਾਕਿਸਤਾਨ ਤੋਂ ਡਰੱਗਸ ਮੰਗਵਾਉਂਦੇ ਆਂ ਜਿਹੜੀ ਡਰੱਗ ਬਣੀ ਹੈ ਉਹ ਫਿਰ ਯੂਐਸਏ ਭੇਜਦੇ ਆਂ ਯੂਐਸਏ ਤੋਂ ਵਾਪਸ ਪਾਕਿਸਤਾਨ ਰੂਟ ਹੁੰਦੀ ਆ ਇੰਟਰਨੈਸ਼ਨਲ ਇੱਕ ਡਰੱਗ ਸਮਗਲਿੰਗ ਦੇ ਹਵਾਲਾ ਦਾ ਨੈਟਵਰਕ ਹੈਗਾ ਇਹ ਪੂਰੇ ਰੈਕਟ ਦੇ ਵਿੱਚ ਜਿਹੜੇ ਲੀਵਰੀਿੰਗ ਦਾ ਕੰਮ ਕਰਦੇ ਆਂ ਸਿਰਫ ਪੈਸਾ ਫੜਦੇ ਰਹਿੰਦੇ ਨੇ ਸਕੇ ਜੰਦੇ ਉਹਨਾਂ ਦੇ ਵਿੱਚੋਂ ਹਜੇ ਤੱਕ ਅਸੀਂ 3 ਅਕਿਊਜ਼ਡ ਅਰੈਸਟ ਕੀਤੇ ਹਨ 2 ਅਮ੍ਰਿਤਸਰ ਤੋਂ 1 ਲੁਧਿਆਣੇ ਤੋਂ ਇਸ ਤੋਂ ਇਲਾਵਾ 3 ਅਕਿਊਜ਼ਡ ਹੋਰ ਸਾਡੇ ਆਈਡੈਂਟੀਫਾਈਡ ਨੇ ਉਸ ਤੋਂ ਇਲਾਵਾ ਦਿੱਲੀ ਦੇ ਵੀ ਕੁਝ ਅਕਿਊਜ਼ਡ ਹੈਗੇ ਨੇ ਕੁਝ ਲੁਧਿਆਣੇ ਦੇ ਤੇ ਕੁਝ ਅਮ੍ਰਿਤਸਰ ਦੇ ਜਿਨ੍ਹਾਂ ਦਾ ਨਾਮ ਅਸੀਂ ਡਿਸਕਲੋਜ਼ ਨਹੀਂ ਕਰਨ ਦੇ ਪਰ ਹੋਰ ਕਾਫੀ ਜਣੇ ਹੈਗੇ ਨੇ ਜਿਨ੍ਹਾਂ ਨੂੰ ਅਸੀਂ ਆਈਡੈਂਟੀਫਾਈ ਕਰ ਲਿਆ ਹੈ ਜਲਦੀ ਉਹਨਾਂ ਨੂੰ ਵੀ ਅਸੀਂ ਅਰੈਸਟ ਕਰਾਂਗੇ ਹੁਣ ਵੀ ਸਾਡੀ ਟੀਮ ਜਿਹੜੀ ਹੈ ਸਾਡੀ ਟੀਮਸ ਇਹਨਾਂ ਤੇ 24/7 ਵਰਕ ਕਰ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਇਹਦੇ ਵਿੱਚ ਗ੍ਰਿਫਤਾਰੀਆਂ ਤੇ ਰਿਕਵਰੀ ਹੋ ਸਕਦੀ ਹੈ हां जी ਜਿਹੜੀ ਡਰਗ ਮਨੀ ਪਹਿਲਾਂ ਅਸੀਂ ਰਿਕਵਰ ਕੀਤੀ ਸੀ ਉਹਦਾ ਅਸੀਂ ਕੇਸ ਤਿਆਰ ਕਰਕੇ 68 ਐਫ ਦੇ ਅੰਡਰ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਸੀ ਹੁਣ ਵੀ ਇਹਨਾਂ ਦੀ ਸਾਰੀ ਪ੍ਰੋਪਰਟੀ ਅਸੀਂ ਆਈਡੈਂਟੀਫਾਈ ਕਰਕੇ ਕੰਪੀਟੈਂਟ ਅਥਾਰਟੀ ਨੂੰ ਇਹਨਾਂ ਦਾ ਕੇਸ ਭੇਜ ਰਹੇ ਹਾਂ ਜਿਹੜਾ ਬਿੱਕਰ ਸਿੰਘ ਹੈਗਾ ਉਹਦਾ ਪੋਲੀਟਿਕਲ ਨਾਲ ਸੰਬੰਧ ਉਹਦੇ ਬਾਰੇ ਅਜੇ ਮੈਂ ਕੁਝ ਕਮੈਂਟ ਨਹੀਂ ਕਰਨਾ ਚਾਹੁੰਦਾ ਬਿੱਕਰ ਸਿੰਘ ਨਾਲ ਕੰਪਨੀ ਟੇਮਪਰ ਬਾਤ ਕਰਨ ਦੇ ਨਾਲ ਹੋਣੀ ਬਿੱਕਰ ਸਿੰਘ ਦੇ ਨਾਲ ਜਿਹੜਾ ਤਾਰਾ ਚੰਦ ਪਾਰਖ ਹੈ ਲੁਧਿਆਣੇ ਦਾ ਉਹ ਸਾਰੀ ਡਰਗ ਮਨੀ ਕਲੈਕਟ ਕਰਕੇ ਅੱਗੇ ਮਲਟੀਪਲ ਹਵਾਲਾ ਦੇ ਚੈਨਲਸ ਦੇ ਥਰੂ ਭਾਰ ਭੇਜਦਾ ਉਹ ਡਰਗਵਨੀ ਸਾਰੀ ਕਲੈਕਟ ਕਰਕੇ ਉਹਦੇ ਕੋਲ ਪਹੁੰਚ ਨਹੀਂ ਕਰਦਾ ਸੀ ਤੇ ਆਪਣਾ ਜਿਹੜਾ ਹਿੱਸਾ ਹੈ ਉਹ ਵਿੱਚ ਰੱਖਦਾ ਸੀ ਤੇ ਆ ਇਸ ਸਾਰੇ ਨੈਟਵਰਕ ਦੇ ਵਿੱਚ ਮੇਨ ਕੜੀ ਸੀ ਹਾਂਜੀ ਆ ਉਹਦੇ ਨਾਲ ਲਿੰਕਡ ਹੀ ਹੈ ਜਿਹੜਾ ਬਾਹਰ ਅਕਿਊਜ਼ ਬੈਠੇ ਸਨੀ ਦੇਵਾਲ ਉਹਦੇ ਨਾਲ ਆ ਪੂਰਾ ਲਿੰਕਡ ਹੈਗਾ ਸਨੀ ਦੇਵਾਲ ਜਿਹੜਾ ਅਕਿਊਜ਼ ਮੇਨ ਬਾਹਰ ਬੈਠਾ ਹੋਇਆ ਇਸ ਟਾਈਮ ਜਿਹੜਾ ਨੈਟਵਰਕ ਚਲਾ ਰਿਹਾ ਹੈ ਹੈਰੋਇਨ ਦਾ ਸਰ ਜਿਹੜੇ ਆਇਡੈਂਟੀਫਾਈ ਹੋਏ ਆ ਅਦਰ ਸਟੇਟ ਦੇ ਪੁਲਿਸ ਨਾਲ ਮਿਲ ਕੇ ਵੀ ਹਾਂਜੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਰ ਵੀ ਇਹਦੇ ਵਿੱਚ ਗ੍ਰਿਫਤਾਰੀਆਂ ਕਰਾਂਗੇ ਜਿਹੜੇ ਦਿੱਲੀ ਦੇ ਹੈਗੇ ਹੋਰ ਪੁਛ ਅਕਿਊ ਜਿਹੜੇ ਹਵਾਲੇ ਦੇ ਥਰੂ ਡਰਗ ਮਨੀ ਪਾਰ ਭੇਜਦੇ ਆ ਉਹਨਾਂ ਨੂੰ ਨਾਲ ਹੀ ਅਸੀਂ ਕਰਾਂਗੇ ਇਹਨੇ ਆਪਣੀ ਪੁਛਗਿਸ ਦੇ ਵਿੱਚ ਕਾਫੀ ਬੰਦਿਆਂ ਦੇ ਨਾਂ ਦੱਸੇ ਨੇ ਇਹਦੇ ਲਿੰਕ ਵਾਲੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕਰਾਂਗੇ ਬੋ ਸਾਡੀ ਇਨਵੈਸਟੀਗੇਸ਼ਨ ਔਨਗoing ਹੈਗੀ ਹੈ ਉਹ ਕੰਪਲੀਟ ਹੋਣ ਤੋਂ ਬਾਅਦ ਤੁਹਾਨੂੰ ਦੱਸਾਂਗੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਅਸੀਂ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਹੈ ਇਹਨਾਂ ਦੇ ਅੱਜ ਜਿਹੜੇ ਅੰਮ੍ਰਿਤਸਰ ਤੋਂ ਦੋ ਅਕਿਊਜ਼ਡ ਫੜੇ ਨੇ ਉਹਨਾਂ ਨੂੰ ਅੱਜ ਪੇਸ਼ ਕਰਕੇ ਕੋਰਟ ਦੇ ਵਿੱਚ ਇਹਨਾਂ ਦਾ ਪੁਲਿਸ ਰਿਵਾਂਡ ਹਾਸਿਲ ਕਰਾਂਗੇ ਉਹਨਾਂ ਦੀ ਅਸੀਂ ਜਿਹੜੀ ਹੈ ਚੰਗੀ ਤਰ੍ਹਾਂ ਪੁੱਛਗਿੱਛ ਕਰਾਂਗੇ ਤਾਂ ਕਿ ਹੋਰ ਜਿਹੜੇ ਇਹਦੇ ਵਿੱਚ ਇਨਵੋਲ ਹੈਗੇ ਡਰੱਗਸ ਦੇ ਹਵਾਲਾ ਨੈਟਵਰਕ ਜਿਹੜੇ ਡਰੱਗ ਮਨੀ ਨੂੰ ਪਾਰ ਭੇਜਦੇ ਆਂ ਪਾਕਿਸਤਾਨ ਨੂੰ ਜਿਹੜੀ ਡਰੱਗਸ ਮੰਗਾਉਂਦੇ ਆ ਉਹਦੇ ਵਿੱਚ ਜਿਹੜੇ ਹੋਰ ਦੋਸ਼ੀ ਇਨਵੋ ਨਾਨਸੀ ਅਰੇਸਟ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ ਜਿਹੜਾ ਵਿਕਰ ਸਿੰਘ ਹੈ ਜਿਹਨੂੰ ਹੋਰ ਸੰਕੇਤੋਂ ਦੇ ਲੱਗਿਆ ਕਿ ਸਾਡੇ ਏ.ਡੀ.ਐਮ. ਤੋਂ ਦੇ ਰਹੇ ਨੇ ਇਹ ਲਿੰਕ ਇਸ ਦਾ ਬਾਰੇ ਇੱਕ ਵਾਰੀ ਏ.ਡੀ.ਐਮ. ਤੋਂ ਰਿਹਾ ਦੂਸਰੇ ਪਾਸੇ ਹਵਾਲਾ ਦਾ ਕਾਰੋਬਾਰ ਕਰ ਰਹੇ ਪਰ ਜੇ ਏ.ਡੀ.ਐਮ. ਦੀ ਵੀ ਗੱਲ ਕੀਤੀ ਤੇ ਬਹੁਤੇ ਪੈਸੇ ਨਹੀਂ ਹੁੰਦੇ ਲੱਖਾਂ ਦੇ ਵਿਚਾਰੋ ਇਹ ਤਾਂ ਕਰੋੜਾ ਰੁਪਏ ਦੀ ਬਰਾਮਦਗੀ ਹੈ ਇਹਨਾਂ ਦੇ ਨਾਮ ਇੱਕ ਸੁਨੇਹਾ ਨੂੰ ਸਵਾਲ ਕਿ ਕਿੰਨੇ ਕਿਤੇ ਦੀ ਹਵਾਲਾ ਦੀ ਰਕਮ ਜਿਹੜੀ ਖੁੰਦੂ ਬੱਤ ਦਿੱਤੀ ਕਿ ਏ.ਡੀ.ਐਮ. ਬਣਦੇ ਤੇ ਸਾਰੇ ਸਾਰੇ ਵੀ ਏ.ਡੀ.ਐਮ. ਬਣਦੇ ਨੇ ਇਹਨੂੰ ਇਸ ਤਰ੍ਹਾਂ ਦੇ ਕੀ ਗੱਲ ਸਹੀ ਹੈ ਜਦੋਂ ਐਫਆਈਆਰ ਰਜਿਸਟਰ ਹੋਈ ਸੀ ਉਹਦੇ ਵਿੱਚ ਜਿਹੜੇ ਚਾਰ ਦੋਸ਼ੀ ਅਰੈਸਟ ਹੋਏ ਸੀ ਉਸ ਟਾਈਮ ਹੀ ਇਹਨੂੰ ਉਹਨਾਂ ਦੀ ਪੁੱਛਗਿੱਛ ਦੇ ਬੇਸਿਸ ਤੇ ਜਿਹੜੇ ਸਾਡੇ ਕੋਲ ਐਵੀਡੈਂਸ ਹੋਰ ਵੀ ਆਏ ਸੀ ਉਹਨਾਂ ਦੀ ਕਵੈਸਚਨਿੰਗ ਉਸ ਤੋਂ ਲਾਹੋ ਸਾਡੇ ਕੋਲ ਹੋਰ ਵੀ ਲਿੰਕ ਐਵੀਡੈਂਸ ਸੀ ਉਹਦੇ ਬੇਸਿਸ ਤੇ ਹੀ ਇਹਨੂੰ ਉਸ ਟਾਈਮ ਨਾਮਿਨੇਟ ਕੀਤਾ ਗਿਆ ਸੀ ਜਦੋਂ ਹੁਣ ਇਹਨੂੰ ਆਗਰਾ ਤੋਂ ਪ੍ਰੋਟੈਕਸ਼ਨ ਵਨ ਤੇ ਲਿਆ ਕੇ ਇਹਦੀ ਪੁੱਛਗਿੱਛ ਕੀਤੀ ਗਈ ਇਹਦੀ ਨਿਸ਼ਾਨਦੇਹੀ ਤੇ ਇਹ ਸਾਰਾ ਜਿਹੜਾ ਡਰਗ ਬਨੀ ਦਾ ਨੈਟਵਰਕ ਹੈ ਉਹ ਸਾਰਾ ਕਲੀਅਰ ਹੋ ਗਿਆ ਹੈ ਨਹੀਂ ਹਜੇ ਤੱਕ ਸਾਰਾ ਪੈਟੀਕੁਲਰ ਲਿੰਕਰ ਕਿ ਪਾ ਦੇ ਨਹੀਂ ਆ ਗਿਆ ਸ਼ਹਿਰ ਨੂੰ ਸੁਣ ਨੂੰ ਮਿਲ ਰਹੀਆਂ ਤੇ ਇੱਕ ਤਾਂ ਮੇਨ ਕੰਮ ਜਿਹੜਾ ਹੈ ਉਹ ਸਾਰਾ ਤੁਹਾਨੂੰ ਮੈਂ ਦੱਸਦਾ ਇਹਦੀ ਨਿਸ਼ਾਨਦੇਹੀ ਤੇ ਬੇਸਿਸ ਤੇ ਇਹਦੇ ਖੁਲਾਸਿਆਂ ਦੇ ਬੇਸਿਸ ਤੇ ਹੀ ਆ ਸਾਰਾ ਜਿਹੜਾ ਨੈਟਵਰਕ ਹੈ ਡਰੱਗਸ ਦਾ ਤੇ ਡਰੱਗ ਮਨੀ ਦਾ ਉਹ ਸਾਰਾ ਡਿਸਕਲੋਜ਼ ਹੋਇਆ ਹੈ ਤੇ ਆਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬੰਦੇ ਜਿਹੜੇ ਇਹਦੇ ਇਨਵੋਲਵ ਹੈਗੇ ਨੇ ਇਹਦੇ ਨਾਲ ਉਹਨਾਂ ਨੂੰ ਵੀ ਅਸੀਂ ਅਰੈਸਟ ਕਰਾਂਗੇ ਉਹਦੇ ਵਿੱਚ ਹਜੇ ਤੱਕ ਹੋਰ ਬਰਾਮਦਗੀ ਨਹੀਂ ਹੋਈ ਹੈ 2 1 47 ਬਰਾਮਦ ਹੋਈ ਸੀ ਨਹੀਂ ਹਜੇ ਤੱਕ ਕੋਈ ਹੋਇਆ ਨਹੀਂ ਹੋਰ ਉਹਦੇ ਵਿੱਚ ਅਕਿਊਜ਼ਡ ਫੜਨ ਵਾਲੇ ਰਹਿੰਦੇ ਆ ਮੇਬੀ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਚੋਂ ਕੋਈ ਅਰੈਸਟ ਹੋਇਆ ਤਾਂ ਉਹਨਾਂ ਤੋਂ ਹੋਰ ਬਰਾਮਦਗੀ ਹੋ ਸਕਦੀ ਹੈ ਜਿਹੜਾ ਇੰਗਲੈਂਡ ਭੱਜ ਗਿਆ ਸਰ ਉਹਦੇ ਵਿੱਚ ਕੋਈ ਨੋਟਿਸ ਨਹੀਂ ਜਾਰੀ ਹੋਇਆ ਉਹਦਾ ਜਾਰੀ ਹੋ ਗਿਆ ਹੋਵੇਗਾ ਸਾਰਾ ਅਸੀਂ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੁੰਦਾ ਹੈ ਬੰਦੇ ਨੂੰ ਅਰੈਸਟ ਕਰਨ ਲਈ ਜਿੰਨੇ ਵੀ ਐਫਰਟਸ ਹੁੰਦੇ ਉਹ ਸਾਰੇ ਅਸੀਂ ਕਰ ਰਹੇ ਹਾਂ